ਬਿਲਕੁਲ ਜੀ, ਇਹ ਬੜੀ ਇਤਿਹਾਸਿਕ ਪਾਰਕ ਆ ਜਿਹੜੀ ਜਹਾਜ਼ ਚੌਂਕ ਦੇ ਕੋਲ ਜਿਹੜੀ ਬੀਕਾਨੇਰ ਸ਼ਾਪ ਅੰਨਪੂਰਨਾ, ਉਹਦੇ ਸਾਹਮਣੇ ਪਾਰਕ ਆ। ਸੋ ਇਹ ਸ਼ਹੀਦਾਂ ਨੂੰ ਸਮਰਪਿਤ ਪਾਰਕ ਆ। ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ, ਉਹਨਾਂ ਦੇ, ਜਿਨ੍ਹਾਂ ਨੇ ਸ਼ਹੀਦੀ ਦਿੱਤੀ, ਉਹਨਾਂ ਦੇ ਨਾਮ, ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ। ਸੋ ਬੜੇ ਟਾਈਮ ਦਾ ਇਹ ਮਨ 'ਚ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੋਵੇਟ ਕਰਾਂ, ਕਿਉਂਕਿ ਜਦੋਂ ਮੇਰੇ ਦਾਦਾ ਜੀ ਸਵਰਗੀ ਸਰਦਾਰ ਕਰਤਾਰ ਸਿੰਘ ਜੀ ਪਾਹੜਾ ਜਦੋਂ ਐਮਐਲਏ ਸੀ, ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੋਵੇਟ ਹੋਈ ਸੀ। ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅੱਗੇ ਫਿਰ ਮੌਕਾ ਦਿੱਤਾ ਸਾਨੂੰ। ਸੋ ਅੱਜ ਇਹ ਨਗਰ ਕੌਂਸਲ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਪਾਰਕ ਨੂੰ ਜਿਹੜਾ ਰੈਨੋਵੇਟ ਕਰ ਰਹੇ ਆ। ਇਹਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ, ਉਹਨਾਂ ਨੂੰ ਦਰਸਾਊਗਾ ਇਹ ਪਾਰਕ ਕਿ ਸ਼ਹੀਦਾਂ ਬਾਰੇ, ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ। ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ, ਸਾਰੀ ਗਰੀਨਰੀ ਦਾ ਕੰਮ ਕੀਤਾ ਜਾ ਰਿਹਾ, ਤਾਂ ਜੋ ਜਿਹੜੇ ਲੋਕ ਬਾਹਰ ਆਉਣ, ਉਹ ਇੱਥੇ ਆਣ ਕੇ ਬੈਠਣ। ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ ਵੀ ਨੇ, ਸਾਰੇ ਦੁਕਾਨਦਾਰ ਸਾਰੇ ਇੱਥੇ, ਕਿ ਇਹਦੀ ਬੜੀ ਲੋੜ ਸੀ। ਸੋ ਇਹ ਜਿਹੜਾ ਵਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ।
ਇਹ ਜਿਵੇਂ ਲਾਗੇ ਹੋਟਲ ਆ ਜਾਂ ਸੈਂਟਰ ਪੁਆਇੰਟ ਪੈ ਜਾਂਦਾ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ, ਕਿਉਂਕਿ ਜਿਹੜੇ ਸ਼ਹੀਦ ਹੋ ਗਏ ਆ ਜਦੋਂ ਇੱਥੇ
ਉਹ ਇੱਥੇ ਲੋਕ ਬੱਚੇ ਆਉਣਗੇ, ਉਹਨਾਂ ਨੂੰ ਹੋਰ ਵੀ ਕੋਸ਼ਿਸ਼ ਕਰਾਂਗੇ। ਇੱਥੇ ਕਈ ਸਾਡੇ ਬੜੇ ਵਿਦਵਾਨ ਨੇ, ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਆਪਾਂ ਆਰਮੀ ਨਾਲ ਰਿਲੇਟਡ, ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲਿਖ ਕੇ ਲਾਈਏ, ਤਾਂ ਜੋ ਬੱਚਿਆਂ ਦਾ ਜਿਹੜਾ ਰੁਝਾਨ, ਬੱਚਿਆਂ ਦੀ ਨੌਲੇਜ ਜਿਹੜੀ ਵਧੇ, ਤਾਂ ਜੋ ਇੱਥੇ ਆਉਣ ਤੇ ਉਹਨਾਂ ਨੂੰ ਕੁਝ ਇੱਥੇ ਸਿੱਖਣ ਨੂੰ ਮਿਲੇ।
ਕਾਫੀ ਭਾਜੀ ਲੋਕੀ ਤਾਰੀਫ ਕਰ ਰਹੇ ਆ ਵੀ ਜਿਹੜੇ ਇੱਥੇ ਬ੍ਰਿਕਸ਼ ਇਤਿਹਾਸਕ ਜਿਹੜੇ ਉਹ ਤੁਸੀਂ ਉਦਾਂ ਦੇ ਉਦਾਂ ਰਹਿਣ।
ਬਿਲਕੁਲ ਜੀ, ਇਹ ਬ੍ਰਿਕਸ਼ ਜਿਹੜੇ ਆ, ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ, ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਲਦਿਆਂ ਨੂੰ। ਸੋ ਇਹਨਾਂ ਨੂੰ ਜਿਹੜਾ ਵਾ ਛਿੰਗਾ ਕੇ ਵੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ, ਇੱਥੇ ਧੁੱਪ ਵੀ ਆਏ, ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ। ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸ ਤਰ੍ਹਾਂ ਹੀ ਬਰਕਰਾਰ ਰੱਖਿਆ। ਇਹਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ਼ ਜਿਹੜੇ ਆ ਉਹ ਸੋਹਣੇ ਲੱਗਣ।
ਭਾਜੀ, ਭਾਈ ਲਾਲੋ ਜੀ ਚੌਂਕ ਨੂੰ ਵੀ ਹਰਾ ਭਰਿਆ ਕਰੇ।
ਬਿਲਕੁਲ ਜੀ, ਭਾਈ ਲਾਲੋ ਜੀ ਚੌਂਕ ਦੇ ਵਿੱਚ ਵੀ ਕੰਮ ਲੱਗਾ। ਉੱਥੇ ਅੱਜ ਗਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਬਹੁਤਾ ਰਹਿ ਗਿਆ, ਜਲਦੀ ਇਹਦਾ ਤੇ ਉਹਦਾ ਉਦਘਾਟਨ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ, ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਏ।
ਭਾਜੀ, ਕਾਫੀ ਡਿਵੈਲਪਮੈਂਟ ਕੀਤੀ ਗਈ ਐਮਐਲਏ ਸਾਹਿਬ ਵੱਲੋਂ, ਤਾਂ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਜਿਵੇਂ ਹਾਈ ਕਮਾਂਡ ਵੱਲੋਂ ਦੁਬਾਰਾ ਜ਼ਿਲ੍ਹਾ ਪ੍ਰਧਾਨ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ।
ਦੇਖੋ, ਸਾਰੇ ਹਾਈ ਕਮਾਂਡ ਦਾ, ਸੀਨੀਅਰ ਕਾਂਗਰਸ ਦੇ ਜਿੰਨੇ ਸਾਡੇ ਵਰਿਸ਼ਠ ਨੇਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਫਿਰ ਭਰੋਸਾ ਜਤਾਇਆ ਕਿ ਉਹ ਪਿਛਲੇ 5 ਸਾਲ ਜਿਹੜਾ ਕੰਮ ਕੀਤਾ, ਉਹ ਫਿਰ ਉਹਨਾਂ ਨੇ ਅੱਗੇ ਮੌਕਾ ਦਿੱਤਾ ਹੈ ਕੰਮ ਨੂੰ ਦੇਖਦੇ ਹੋਏ ਜਿਹੜਾ, ਕਿਉਂਕਿ ਜਿਹੜੀ ਹੁਣ ਕਾਂਗਰਸ ਪਾਰਟੀ ਦੇ ਜਿਹੜੇ ਹੁਣ ਜਿਹੜੇ ਜ਼ਿਲ੍ਹਾ ਪ੍ਰਧਾਨ ਚੁਣੇ, ਉਹਦੀ ਪ੍ਰੋਪਰ ਚੇਨ ਕਰਕੇ, ਅਬਜ਼ਰਵਰ ਲਗਾ ਕੇ, ਸੈਂਟਰ ਦੇ ਸੀਨੀਅਰ ਲੀਡਰ ਅਬਜ਼ਰਵਰ ਲਾ ਕੇ ਉਹ ਚੁਣੇ ਨੇ। ਸੋ ਧੰਨਵਾਦ ਕਰਦੇ ਹਾਂ ਸਾਰੇ ਸੀਨੀਅਰ ਕਾਂਗਰਸ ਦਾ, ਜਿਨ੍ਹਾਂ ਨੇ ਵਿਸ਼ਵਾਸ ਜਤਾਇਆ। ਸੋ ਪੂਰਨ ਭਰੋਸਾ ਵੀ ਦਵਾਉਂਦੇ ਆ ਕਿ ਆਉਣ ਵਾਲੇ ਜਿਹੜੀ 27 ਦੀ ਇਲੈਕਸ਼ਨ, ਉਹਦੇ ਵਿੱਚ ਦਿਨ ਰਾਤ ਕਰਕੇ ਮਿਹਨਤ ਕਰਕੇ ਜਿਹੜਾ ਕਾਂਗਰਸ ਨੂੰ, ਜਿਹੜਾ ਕਾਂਗਰਸ ਅੱਗੇ ਵੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਿਹੜੀ ਆ ਉਹ ਸਟਰੋਂਗ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬੁਲੰਦੀਆਂ ਤੇ ਕਾਂਗਰਸ ਪਾਰਟੀ ਨੂੰ ਲੈ ਕੇ ਜਾਵਾਂਗੇ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਤੁਹਾਡੇ ਵੱਲੋਂ ਇੱਕ ਨਾ ਜੇਲ੍ਹ ਰੋਡ ਤੇ ਇੱਕ ਉਪਰਾਲਾ ਕੀਤਾ ਗਿਆ ਜੀ, ਉਹ ਗੁਰਦੁਆਰੇ ਮੰਦਿਰ ਜਾਣ ਵਾਲੇ ਸ਼ਰਧਾਲੂ ਬੜੇ ਖੁਸ਼ ਆ ਭਾਜੀ ਤੋਂ।
ਬਿਲਕੁਲ ਜੀ, ਉਪਰਾਲਾ ਤੇ ਮੈਂ ਪਿਛਲੇ 2 ਸਾਲ ਤੋਂ ਕਰ ਰਿਹਾ, ਕਿਉਂਕਿ ਸਰਕਾਰ ਨਾ ਹੋਣ ਕਰਕੇ, ਗੌਰਮੈਂਟ ਰੂਲਿੰਗ ਹੋਣ ਕਰਕੇ ਦਿੱਕਤ ਆ ਰਹੀ ਹੈ, ਕਿਉਂਕਿ ਪਿਛਲੇ 2 ਸਾਲ ਤੋਂ ਜਿਹੜਾ ਪਹਿਲਾਂ ਜਿਹੜਾ ਸਾਡਾ ਕੂੜਾ ਸੀ ਉਹ ਮਾਨ ਚੋਪੜੇ ਜਾਂਦਾ ਸੀ। ਉਸ ਤੋਂ ਬਾਅਦ ਆਪਾਂ ਦੋ ਤਿੰਨ ਵਾਰੀ ਜਗ੍ਹਾ ਜਿਹੜੀ ਆ ਉਹ ਆਪਾਂ ਸਿਲੈਕਟ ਕੀਤੀ, ਪਰ ਜਿਹੜਾ ਇੱਥੋਂ ਵਾਲਾ ਜਿਹੜਾ ਲੀਡਰ ਹੈ ਉਹਦੇ ਇਸ਼ਾਰੇ ਤੇ ਸਾਨੂੰ ਉੱਥੇ ਕੰਮ ਨਹੀਂ ਕਰਨ ਦਿੱਤਾ ਗਿਆ। ਹੁਣ ਵੀ ਅਸੀਂ ਕਿਸਾਨ ਨੂੰ 8 ਲੱਖ ਰੁਪਈਆ ਜਿਹੜਾ ਦਿੱਤਾ ਹੋਇਆ, ਪਰ ਸਾਨੂੰ ਜਿਹੜਾ ਉੱਥੇ ਪ੍ਰੋਜੈਕਟ ਨਹੀਂ ਲਾਉਣ ਦਿੱਤਾ ਜਾ ਰਿਹਾ। ਪੈਸੇ ਵੀ ਜਿਹੜੇ ਉਹ ਵੀ ਲੈਪਸ ਹੋ ਗਏ 31 ਮਾਰਚ ਕਰਕੇ। 1 ਕਰੋੜ 21 ਲੱਖ ਰੁਪਈਆ ਆਇਆ ਸੀ। ਉਹਦੇ ਕਰਕੇ ਸ਼ਹਿਰ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ ਕਿ ਕੂੜੇ ਜਿਹੜੇ ਆ ਉਹ ਰੋਡਸ ਤੇ ਜਿਹੜਾ ਚੁੱਕਣ ਲੱਗਿਆ ਟਾਈਮ ਲੱਗਦਾ, ਕਿਉਂਕਿ ਜਿੰਨਾ ਚਿਰ ਪ੍ਰੋਪਰ ਅਸੀਂ ਪ੍ਰੋਜੈਕਟ ਨਹੀਂ ਲਾਉਂਦੇ, ਓਨਾ ਚਿਰ ਕੂੜੇ ਦਾ ਕੋਈ ਹੱਲ ਨਹੀਂ ਆ। ਸੋ ਪਰਸੋਂ ਵੀ ਡੀਸੀ ਸਾਹਿਬ ਨਾਲ ਨਵੇਂ ਆਏ ਨੇ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਕਿ ਸਾਨੂੰ ਜਿਹੜਾ ਵਾ ਕੋਈ ਜਗ੍ਹਾ ਜਿਹੜੀ ਆ ਆਪਣੇ ਜਾਂ ਨਵੀਂ ਕਿਤੇ ਵੀ ਸਿਲੈਕਟ ਕਰਕੇ ਸਾਨੂੰ ਦੇ ਦਿੱਤੀ ਜਾਏ, ਅਸੀਂ ਨਗਰ ਕੌਂਸਲ ਉਹਦਾ ਪੇ ਕਰਨ ਨੂੰ ਤਿਆਰ ਆ। ਨਹੀਂ ਤੇ ਜਿੱਥੇ ਅਸੀਂ ਲਈ ਆ ਸਾਨੂੰ ਉੱਥੇ ਅਲਾਓ ਕੀਤਾ ਜਾਏ ਕਿ ਅਸੀਂ ਉੱਥੇ ਕੰਮ ਕਰੀਏ, ਉੱਥੇ ਪ੍ਰੋਜੈਕਟ ਲਾਈਏ। ਉੱਥੇ ਸਾਡੇ ਕੋਲ ਆਲਰੇਡੀ ਮਸ਼ੀਨਰੀ ਵੀ ਪਈ ਹੋਈ ਹੈ, ਸੈਪਰੇਟਰ ਮਸ਼ੀਨਾਂ ਪਈਆਂ ਹੋਈਆਂ, ਬੇਲਿੰਗ ਮਸ਼ੀਨਾਂ ਪਈਆਂ ਹੋਈਆਂ। ਉਹ ਪ੍ਰੋਪਰ ਆਲ ਵੈਦਰ ਸ਼ੈੱਡ ਕਹਿੰਦੇ ਉਹਨੂੰ, ਉੱਥੇ ਪ੍ਰੋਪਰ ਮਸ਼ੀਨਰੀ ਲੱਗਣੀ, ਜਦੋਂ ਕੂੜਾ ਜਾਏਗਾ ਉੱਥੇ ਉਹਨੂੰ ਸੈਗਰੀਗੇਟ ਕੀਤਾ ਜਾਊਗਾ। ਗਿੱਲਾ ਕੂੜਾ ਅਲੱਗ ਹੋ ਜਾਊਗਾ, ਸੁੱਕਾ ਕੂੜਾ ਅਲੱਗ, ਉਹ 'ਚ ਪਲਾਸਟਿਕ ਲਿਫਾਫੇ ਜਿਹੜੇ ਉਹ ਅਲੱਗ ਹੋ ਜਾਣਗੇ। ਉਹਦੇ ਨਾਲ ਜਿਹੜਾ ਵਾ ਕੂੜੇ ਦਾ ਹੱਲ ਹੋ ਸਕਦਾ ਤੇ ਜਿਹੜੀ ਗਿੱਲਾ ਕੂੜਾ ਉਹਦੀ ਖਾਦ ਬਣਾਈ ਜਾ ਸਕਦੀ। ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਅਲਾਓ ਨਹੀਂ ਕਰਦਾ, ਕਿਉਂਕਿ ਅਸੀਂ ਜਿੱਥੇ ਵੀ ਐਫਰਟਸ ਕੀਤੇ ਆ, ਅਸੀਂ ਪੈਸੇ ਵੀ ਦੇ ਚੁੱਕੇ ਆ, 8 ਲੱਖ ਰੁਪਈਆ ਦੇ ਚੁੱਕੇ ਕਿਸਾਨ ਨੂੰ ਅਜੇ ਤੱਕ, ਤੇ ਉਹ 5 ਸਾਲ ਲਈ ਉਹਦੇ ਕੋਲ ਲੀਜ਼ ਤੇ ਲਈ ਆ। ਉਹ ਇਹਨਾਂ ਨੇ ਅਗਲੇ ਹੁਕਮਾਂ ਤੱਕ ਰੋਕ ਲਾਈ ਹੋਈ ਹੈ ਤੇ ਉਹ ਫੇਰ ਦੁਬਾਰਾ ਅਸੀਂ ਮਤਾ ਪਾ ਕੇ ਭੇਜਿਆ ਆਪਣੇ ਉੱਚ ਅਧਿਕਾਰੀਆਂ ਨੂੰ ਕਿ ਸਾਨੂੰ ਅਲਾਓ ਕੀਤਾ ਜਾਏ। ਜੇ ਸਾਨੂੰ ਉਹ ਦੇ ਦਿੰਦੇ ਆ ਤੇ ਆਉਣ ਵਾਲੇ ਦਿਨਾਂ, ਜਿੱਦਾਂ ਜੇਲ੍ਹ ਰੋਡ ਤੋਂ ਡੰਪ ਉਠਾਇਆ, ਹੁਣ ਵੀ ਮੈਂ ਕਹਿੰਦਾ ਵੀ ਸ਼ਾਬਾਸ਼ ਆ ਇਹਨਾਂ ਦੇ EMPLOYEES ਦਾ, ਨਗਰ ਕੌਂਸਲ ਦੇ। ਰਾਤ ਹੁਣ ਵੀ ਜਗ੍ਹਾ ਨਹੀਂ ਸਾਡੇ ਕੋਲ ਕਿਤੇ ਵੀ ਹੈਗੀ, ਅਸੀਂ ਪ੍ਰਾਈਵੇਟ ਪ੍ਰਾਪਰਟੀਆਂ ਦੇ ਪ੍ਰਬੰਧ ਕਰਕੇ, ਹੁਣ ਤੁਸੀਂ ਦੇਖ ਸਕਦੇ ਹੋ, ਰਾਤ ਜਦੋਂ ਮਰਜ਼ੀ ਆਣ ਕੇ ਚੈੱਕ ਕਰ ਲਿਓ, ਰਾਤ 10:30, 11 ਵਜੇ ਮੁਲਾਜ਼ਮ ਆਉਂਦੇ ਨੇ, ਠੰਡਾਂ ਦੇ ਦਿਨ ਨੇ, ਤੇ ਰਾਤ 12, 1, 2 ਵਜੇ ਤੱਕ ਉਹ ਸਾਰਾ ਕੂੜਾ ਚੱਕ ਕੇ ਜਾਣਾ ਉਹਨਾਂ ਨੇ। ਉਹ ਵੀ ਅਸੀਂ ਪ੍ਰਾਈਵੇਟ ਪ੍ਰਾਪਰਟੀਆਂ ਤੇ ਖੜ੍ਹ ਕੇ ਤੇ ਉਹਨੂੰ ਅਸੀਂ ਮੈਨੇਜ ਕਰਨਾ। ਸੋ ਜੇ ਕਿਤੇ ਸਾਨੂੰ ਇਹ ਅਲਾਓ ਕਰਨ ਤੇ ਅਸੀਂ ਉਹਨੂੰ ਵੀ ਵਧੀਆ ਤਰੀਕੇ ਨਾਲ ਆਪਾਂ ਉਹਦਾ ਪ੍ਰਬੰਧ ਕਰੀਏ। ਉਸ ਤੋਂ ਇਲਾਵਾ ਤੁਹਾਡੇ ਮਾਧਿਅਮ ਨਾਲ ਮੈਂ ਅੱਜ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਸਾਡੇ ਗੁਰਦਾਸਪੁਰ ਨੂੰ ਬੜੀ ਲੋੜ ਸੀ ਐਸਟੀਪੀ ਦੀ, ਸੀਵਰੇਜ ਟਰੀਟਮੈਂਟ ਪਲਾਂਟ, ਕਿਉਂਕਿ ਜਿੰਨਾ ਵੀ ਸ਼ਹਿਰ ਦਾ ਸਾਰਾ ਸੀਵਰੇਜ ਦਾ ਪਾਣੀ ਆ, ਉਹ ਆਪਣੇ ਡਰੇਨ 'ਚ ਜਾ ਰਿਹਾ ਸੀ। ਉਹਦੇ ਲਈ ਅਸੀਂ 6 ਏਕੜ ਜਗ੍ਹਾ ਖਰੀਦ ਲਈ ਆ। ਉਹਦੀ ਅਸੀਂ ਪਰਸੋਂ ਰਜਿਸਟਰੀ ਕਰਾਉਣ ਜਾ ਰਹੇ ਹਾਂ 6 ਏਕੜ ਦੀ। ਉਹ ਵੀ ਜਿਹੜੀ ਆ ਸ਼ਹਿਰ ਨੂੰ ਬੜੀ ਵੱਡੀ ਦੇਣ ਆ। 6 ਏਕੜ ਜਗ੍ਹਾ ਜਿਹੜੀ ਅਸੀਂ ਬੱਬਰੀ ਲੈ ਚੁੱਕੇ ਹਾਂ। ਉੱਥੇ ਆਉਣ ਵਾਲੇ ਦਿਨਾਂ ਵਿੱਚ ਜਗ੍ਹਾ ਜਿਹੜੀ ਆ ਰਜਿਸਟਰੀ ਹੋ ਰਹੀ ਆ। ਉਸ ਤੋਂ ਬਾਅਦ ਅਸੀਂ ਪ੍ਰੋਜੈਕਟ ਤਿਆਰ ਕਰਕੇ ਉੱਥੇ ਐਸਟੀਪੀ ਦਾ, ਆਪਣੇ ਐਸਟੀਪੀ ਲਾਵਾਂਗੇ। ਜਿੰਨਾ ਵੀ ਸਾਰਾ ਸ਼ਹਿਰ ਦਾ ਪਾਣੀ ਆ, ਉੱਥੇ ਟਰੀਟ ਹੋ ਕੇ ਉਸ ਤੋਂ ਬਾਅਦ ਡਰੇਨ ਦੇ ਵਿੱਚ ਉਹਨੂੰ ਐਗਜ਼ਿਟ ਕੀਤਾ ਜਾਊ, ਤਾਂ ਜੋ ਜਿਹੜਾ ਵਾ ਆਪਣੇ ਪਾਣੀ ਦਾ ਜਿਹੜਾ ਗੰਦਾ ਨਾ ਉੱਥੇ ਜਿਹੜਾ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਅੱਗੇ ਖੇਤਾਂ ਨੂੰ ਜਾਂ ਗੰਦਾ ਪਾਣੀ ਜਿਹੜਾ, ਉਹਦਾ ਅਸੀਂ ਨਿਪਟਾਰਾ ਕਰਨ ਜਾ ਰਹੇ ਹਾਂ। ਉਹ ਵੀ ਇੱਕ ਸ਼ਹਿਰ ਲਈ ਬੜੀ ਵੱਡੀ ਖੁਸ਼ਖਬਰੀ ਵੀ ਆ ਤੇ ਬੜਾ ਵੱਡੀ ਉਪਲਬਧੀ ਵੀ ਮੈਂ ਸਮਝਦਾ ਕਿ ਇਹ ਅੱਜ ਬਹੁਤ ਲੋੜ ਸੀ ਇਹਦੀ।